ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ ਤੁਸੀਂ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਆਪਾਂ ਤੁਹਾਡੇ ਖਾਤਰ ਬਹੁਤ ਤਕੜੀ ਕੋਠੀ ਲੈ ਕੇ ਪਹੁੰਚੇ ਆ। ਤੁਸੀਂ ਦੇਖੋਗੇ ਹੈਰਾਨ ਰਹਿ ਜਾਓਗੇ, ਕਿਉਂਕਿ ਕੋਠੀ ਬਣੀ ਬਹੁਤ ਜ਼ਿਆਦਾ ਸ਼ਾਨਦਾਰ ਹੋਈ ਹੈ। ਤੇ ਗੱਲ ਆਪਾਂ ਪੂਰੀ ਕਰਦੇ ਅੱਗੇ, ਤੇ ਜਿੱਥੋਂ ਤੁਸੀਂ ਸਭ ਤੋਂ ਵੱਧ ਕਮੈਂਟ ਪਾਏ ਸੀਗੇ ਤੁਹਾਡੇ ਏਰੀਆ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਿਓ ਜੀ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ। ਨੰਬਰ ਹੈ ਜੀ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲ ਵੀ ਅੱਜ ਆਪਾਂ ਜਿਹੜੀ ਕੋਠੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਬਹੁਤ ਚੰਗੀ ਬਣੀ ਹੋਈ ਹੈ ਤੇ ਖੁੱਲੀ ਡੁੱਲੀ ਵੀ ਬਹੁਤ ਹੈ। ਜੇ ਜਗ੍ਹਾ ਦੀ ਗੱਲ ਕਰੀਏ ਤਾਂ ਆਪਾਂ ਨੂੰ ਦਸ ਮਰਲੇ ਜਗ੍ਹਾ ਮਿਲ ਜੂਗੀ। ਦਸ ਮਰਲੇ ਕਾਫੀ ਖੁੱਲੀ ਡੁੱਲੀ ਜਗ੍ਹਾ ਹੋ ਜਾਂਦੀ ਹੈ। ਕੋਠੀ ਬਹੁਤ ਖੁੱਲੀ ਡੁੱਲੀ ਬਣੀ ਹੋਈ ਹੈ। ਬਾਕੀ ਪੋਰਚ ਏਰੀਆ ਪਿੱਛੇ ਤੁਸੀਂ ਦੇਖ ਹੀ ਲਿਆ, ਲੋਬੀ ਏਰੀਆ ਤੁਸੀਂ ਦੇਖ ਲਓ। ਤੇ ਹੁਣ ਤੁਹਾਨੂੰ ਮੈਂ ਕਿਚਨ 'ਚ ਲੈ ਕੇ ਚੱਲਦਾ। ਜਿਹੜਾ ਕਿਚਨ ਹੈ ਤੁਸੀਂ ਆਪ ਹੀ ਦੇਖ ਲਓ, ਤੁਸੀਂ ਸਮਝ ਜਾਓਗੇ ਕਿਹੋ ਜਿਹੀ ਕੋਠੀ ਹੈ। ਕਿਚਨ ਦੇਖੋ ਕਿੰਨਾ ਵੱਡਾ ਹੈ ਜੀ, ਬਹੁਤ ਵੱਡਾ ਕਿਚਨ ਹੈ ਤੇ ਸਾਰਾ ਜਿਹੜਾ ਕਿਚਨ ਹੈ ਆਪਾਂ ਨੂੰ ਓਪਨ ਮਿਲੂਗਾ ਜੀ। ਤੇ ਕਿਚਨ ਦੇ ਨਾਲ ਲੱਗਮਾ ਆਪਾਂ ਨੂੰ ਇੱਕ ਬੈੱਡਰੂਮ ਮਿਲ ਜੂਗਾ। ਬੈੱਡਰੂਮ ਵੀ ਬਹੁਤ ਵਧੀਆ, ਬਹੁਤ ਸੋਹਣਾ ਇਹਨਾਂ ਨੇ ਤਿਆਰ ਕਰਵਾ ਰੱਖਿਆ। ਸਾਰਾ ਕੁਝ ਦੇਖੋ ਤੁਸੀਂ, ਉੱਪਰੋਂ ਛੱਤ ਦੇਖੋ, ਡਾਊਨ ਸੀਲਿੰਗ ਆਪਾਂ ਨੂੰ ਕੀਤੀ ਕਰਾਈ ਮਿਲ ਜੂਗੀ, ਵਧੀਆ ਲਾਈਟਿੰਗ ਤੇ ਕਲਰ ਬਹੁਤ ਵਧੀਆ ਕਰਵਾਇਆ ਹੋਇਆ। ਜੇ ਆਪਾਂ ਨੀਚੇ ਗੱਲ ਕਰੀਏ ਤਾਂ ਫਲੋਰ ਟਾਈਲਾਂ ਆਪਾਂ ਨੂੰ ਲੱਗੀਆਂ ਹੋਈਆਂ ਮਿਲ ਜਾਣਗੀਆਂ ਤੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਮਿਲ ਜੂਗਾ। ਬਾਥਰੂਮ ਦੇ ਅੰਦਰ ਵੀ ਪੱਖਾ ਲੱਗਿਆ ਹੋਇਆ ਹੈ, ਬਹੁਤ ਵਧੀਆ ਬਾਥਰੂਮ ਮਿਲ ਜੂਗਾ। ਬਾਕੀ ਖੁੱਲਾ ਡੁੱਲਾ ਬੈੱਡਰੂਮ ਹੈ ਤੇ ਬਾਕੀ ਜਿਹੜੇ ਗੇਟ ਲੱਗੇ ਹੋਏ ਨੇ ਤੁਸੀਂ ਆਪੇ ਦੇਖ ਲਓ, ਬਹੁਤ ਸ਼ੌਂਕ ਨਾਲ ਬਹੁਤ ਵਧੀਆ ਗੇਟ ਇਹਨਾਂ ਨੇ ਲਗਵਾ ਰੱਖੇ ਨੇ। ਬਾਕੀ ਕੋਠੀ ਹੈ ਜਿਹੜੀ ਮੈਨੂੰ ਵਧੀਆ ਲੱਗੀ ਜੀ, ਕਿਉਂਕਿ ਕੋਠੀ ਬਣੀ ਵੀ ਵਧੀਆ ਹੋਈ ਹੈ, ਸੋਹਣਾ ਕੰਮ ਕਰਵਾਇਆ ਹੋਇਆ ਹੈ। ਜਿਹੜਾ ਬੈੱਡਰੂਮ ਹੈ ਉਹਦੇ ਨਾਲ ਲੱਗਮਾ ਆਪਾਂ ਨੂੰ ਮਿਲ ਜੂਗਾ ਪੂਜਾ ਰੂਮ ਤੇ ਨਾਲ ਲੱਗਮਾ ਆਪਾਂ ਨੂੰ ਇੱਕ ਹੋਰ ਬੈੱਡਰੂਮ ਮਿਲ ਜੂਗਾ ਜੀ। ਜਿਵੇਂ ਕਿ ਇੱਧਰਲਾ ਬੈੱਡਰੂਮ ਸੀਗਾ ਉਵੇਂ ਦਾ ਇੱਧਰਲਾ ਬੈੱਡਰੂਮ ਹੈ, ਜਿਵੇਂ ਅਟੈਚ ਬਾਥਰੂਮ ਤੇ ਸਾਰਾ ਕੁਝ ਵਧੀਆ ਜਿਵੇਂ ਕਿ ਤੁਸੀਂ ਦੇਖਿਆ ਹੀ ਸੀਗਾ। ਤੇ ਹੁਣ ਆਪਾਂ ਉੱਪਰ ਚੱਲਦੇ ਹਾਂ ਜੀ। ਨੀਚੇ ਦਾ ਤੁਸੀਂ ਸਾਰਾ ਕੁਝ ਦੇਖ ਲਿਆ, ਕਿਚਨ ਵੀ ਦੇਖ ਲਿਆ ਤੇ ਬੈੱਡਰੂਮ ਵਗੈਰਾ ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ ਜੀ। ਤੇ ਜਦੋਂ ਆਪਾਂ ਉੱਪਰ ਚੱਲਾਂਗੇ, ਜਿਵੇਂ ਕੋਠੀ ਨੀਚੇ ਤੋਂ ਤਿਆਰ ਸੀਗੀ ਉਵੇਂ ਦੀ ਆਪਾਂ ਨੂੰ ਉੱਪਰੋਂ ਵੀ ਤਿਆਰ ਮਿਲ ਜਾਊਗੀ। ਤੇ ਕੋਠੀ 'ਚ ਕਮੀ ਪੇਸ਼ੀ ਕੋਈ ਨਹੀਂ ਹੈਗੀ ਜੀ, ਉੱਪਰ ਵੀ ਸਾਰਾ ਕੰਮ ਬਹੁਤ ਵਧੀਆ ਕਰਵਾਇਆ ਹੋਇਆ। ਤੇ ਮੈਨੂੰ ਕਮੈਂਟ ਕਰਕੇ ਤੁਸੀਂ ਦੱਸਿਓ ਜ਼ਰੂਰ ਵੀ ਤੁਹਾਨੂੰ ਕੋਠੀ ਹੈ ਜਿਹੜੀ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਕੋਠੀ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਜੀ, ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਨੀਚੇ ਇੱਕ ਲਾਈਕ ਦਾ ਬਟਨ ਹੈ, ਸਾਰੇ ਜਣੇ ਜ਼ਰੂਰ ਦੱਬ ਦਿਓ ਜੀ। ਨਾਲ ਦੀ ਨਾਲ ਚੈਨਲ ਨੂੰ Subscribe ਵੀ ਜ਼ਰੂਰ ਕਰ ਦਿਓ। ਜੇ ਕਿਸੇ ਨੇ ਆਪਦੀ ਕੋਠੀ ਘਰ ਮਕਾਨ ਵੇਚਣਾ ਤੁਹਾਡੇ ਕੋਲ ਹੈਗਾ ਜੀ, ਤੁਸੀਂ ਵੇਚਣਾ ਚਾਹੁੰਦੇ ਹੋ, ਕਿਸੇ ਕਾਰਨ ਕਰਕੇ ਵੇਚਣਾ ਹੁੰਦਾ ਜੀ, ਤਾਂ ਤੁਸੀਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ ਆਪਣੇ ਕੋਲੋਂ ਐਡ ਫਰੀ ਦੇ ਵਿੱਚ ਕਰਵਾ ਸਕਦੇ ਹੋ ਜੀ।
ਬਾਕੀ ਉੱਪਰੋਂ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਨੀਚੇ ਆਪਾਂ ਨੂੰ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਤੇ ਸਭ ਤੋਂ ਵੱਧ ਕਮੈਂਟ ਆ ਰਹੇ ਸੀਗੇ ਜੀ ਫਗਵਾੜੇ ਏਰੀਆ ਚੋਂ, ਤੁਹਾਨੂੰ ਪਤਾ ਹੀ ਹੈ ਜੀ, ਕਾਫੀ ਆਪਾਂ ਕਮੈਂਟ ਪੜ੍ਹੇ ਸੀਗੇ, ਹਰ ਰੋਜ਼ ਆਪਾਂ ਪੜ੍ਹਦੇ ਹੁੰਦੇ ਹਾਂ। ਤੇ ਫਗਵਾੜੇ ਆਹ ਕੋਠੀ ਹੈ ਜੀ, ਇਹਨਾਂ ਨੇ ਡਿਮਾਂਡ ਆਪਣੇ ਕੋਲੇ ਸੱਠ ਲੱਖ ਰੁਪਈਆ ਕਿਹਾ ਹੈਗਾ। ਬਾਕੀ ਕਹਿੰਦੇ ਸੀਗੇ ਮਾਲਕ ਉੱਪਰ ਨੀਚੇ ਬਹਿ ਕੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਬਾਕੀ ਕੋਠੀ ਦੇ ਵਿੱਚ ਕੋਈ ਕਮੀ ਨਹੀਂ, ਬਹੁਤ ਵਧੀਆ ਕੋਠੀ ਆ, ਸ਼ੌਂਕ ਨਾਲ ਤਿਆਰ ਕਰਵਾਈ ਹੋਈ ਹੈ। ਮਾਲਕਾਂ ਨਾਲ ਮੇਰੀ ਪੂਰੀ ਗੱਲ ਹੋਈ, ਉਹਨਾਂ ਨੇ ਦੱਸਿਆ ਵੀ ਪੂਰੀ ਸ਼ੌਂਕ ਨਾਲ ਪੂਰੀ ਰੀਝਾਂ ਨਾਲ ਤਿਆਰ ਕਰਵਾਈ ਹੋਈ ਆ, ਕਮੀ ਪੇਸ਼ੀ ਕੋਈ ਨਹੀਂ, ਇੱਕ ਰੁਪਈਏ ਦੀ ਮੁਰੰਮਤ ਕਰਵਾਉਣ ਦੀ ਲੋੜ ਹੈ ਨਹੀਂ, ਮੌਕੇ ਦਾ ਇੱਕ ਰੁਪਈਆ ਭਾਲਦੀ ਨਹੀਂ ਕੋਠੀ। ਤੇ ਆਪਾਂ ਜੇ ਗੱਲ ਕਰੀਏ ਫੁੱਲ ਐਡਰੈਸ ਦੀ ਤਾਂ ਖਾਲਸਾ ਇਨਕਲੇਵ ਨੀਅਰ ਸੇਵਾ ਕੇਂਦਰ, ਗਲੀ ਨੰਬਰ ਚਾਰ ਬੀ ਬਲੋਕ ਦੇ ਵਿੱਚ ਕੋਠੀ ਬਣੀ ਹੋਈ ਆ, ਹਾਊਸ ਨੰਬਰ ਚਾਰ ਜੀ। ਤੇ ਜਾ ਕੇ ਤੁਸੀਂ ਦੇਖਣੀ ਹੋਵੇ ਕੋਠੀ ਤਾਂ ਜਾ ਕੇ ਦੇਖ ਸਕਦੇ ਹੋ, ਕੋਈ ਵੀ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਨਾਲ ਬਹਿ ਕੇ ਕਰ ਸਕਦੇ ਹੋ। ਇੱਕ ਵਾਰੀ ਸੱਠ ਲੱਖ ਰੁਪਈਆ ਡਿਮਾਂਡ ਹੈ, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ ਜੀ। ਮਾਲਕ ਵੀਰ ਦਾ ਨੰਬਰ ਰਹਿ ਗਿਆ, ਉਹ ਤੁਸੀਂ ਨੋਟ ਕਰ ਲਓ। ਦੋ ਤਿੰਨ ਨੰਬਰ ਇਹਨਾਂ ਨੇ ਦਿੱਤੇ ਆ। ਜਿਹੜਾ ਪਹਿਲਾ ਨੰਬਰ ਹੈ ਜੀ ਉਹ ਤੁਸੀਂ ਨੋਟ ਕਰੋ। ਪਹਿਲਾ ਨੰਬਰ ਬਾਹਠ ਅੱਠ ਸੌ ਛੱਤੀ ਸਤਾਹਠ ਦੋ ਸੌ ਚਾਲੀ, ਦੂਜਾ ਨੰਬਰ ਹੈ ਜੀ ਅਠੱਤਰ ਇੱਕ ਸੌ ਪੰਤਾਲੀ ਸਤਾਈ ਤਿੰਨ ਸੌ ਇਕਾਹਠ, ਤੀਜਾ ਨੰਬਰ ਹੈ ਜੀ ਨੱਬੇ ਚਾਰ ਸੌ ਸਤਾਰਾਂ ਬਿਆਸੀ ਤਿੰਨ ਸੌ ਚੌਂਤੀ। ਤਿੰਨ ਚਾਰ ਨੰਬਰ ਮਾਲਕ ਨੇ ਦਿੱਤੇ ਆ, ਤੁਸੀਂ ਨੋਟ ਕਰ ਲਏ ਹੋਣਗੇ, ਬਾਕੀ ਸਕਰੀਨ ਤੇ ਵੀ ਮੈਂ ਦੇ ਦਿੱਤੇ ਸੀਗੇ। ਤੁਸੀਂ ਨੰਬਰ ਤੇ ਗੱਲ ਕਰ ਸਕਦੇ ਹੋ, ਕੋਈ ਵੀ ਗੱਲ ਕਰਨੀ ਹੈ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਕੋਠੀ ਦੇਖਣੀ ਹੋਵੇ ਤੇ ਮਾਲਕ ਕਹਿੰਦੇ ਸੀਗੇ ਬਹਿ ਕੇ ਗੱਲ ਕਰ ਲਾਂਗੇ ਤੇ ਰੇਟ ਉੱਪਰ ਨੀਚੇ ਹੋ ਜਾਊਗਾ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ, ਠੀਕ ਹੈ ਜੀ। ਕਮੈਂਟ ਜਰੂਰ ਕਰਿਓ ਤੁਹਾਨੂੰ ਕੋਠੀ ਕਿਵੇਂ ਦੀ ਲੱਗੀ, ਰੇਟ ਕਿਵੇਂ ਦਾ ਲੱਗਿਆ। ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਦਸ ਮਰਲੇ ਦੀ ਕੋਠੀ ਆ, ਫਗਵਾੜੇ ਏਰੀਆ 'ਚ ਹੈ ਤੇ ਫਗਵਾੜੇ ਜਾ ਕੇ ਦੇਖ ਸਕਦੇ ਹੋ। ਸਭ ਤੋਂ ਵੱਧ ਕਮੈਂਟ ਆਏ ਸੀਗੇ ਫਗਵਾੜੇ ਏਰੀਆ 'ਚੋਂ, ਲੈ ਕੇ ਆਪਾਂ ਤੁਹਾਡੇ ਖਾਤਰ ਪਹੁੰਚ ਗਏ ਜੀ। ਬਾਕੀ ਕਿਵੇਂ ਦੀ ਲੱਗੀ ਵੀਡੀਓ ਮੈਨੂੰ ਦੱਸਿਓ ਜਰੂਰ ਜੀ ਕਮੈਂਟ ਕਰਕੇ, ਕਮੈਂਟ ਕਰਨਾ ਨਾ ਭੁੱਲਿਓ, ਠੀਕ ਹੈ ਜੀ। ਆਪਾਂ ਕਮੈਂਟ ਪੜ੍ਹਦੇ ਹੁੰਦੇ ਹਾਂ, ਅੱਜ ਵੀ ਪੜਾਂਗੇ। ਬਾਕੀ ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਸਾਰੇ ਜਣੇ ਨੋਟ ਕਰ ਲਓ, ਨੀਚੇ ਜਾਂ ਉੱਪਰ ਤੁਸੀਂ ਦੇਖੋ ਚੱਲਦਾ ਰਹਿੰਦਾ ਤੇ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿਖਿਆ ਹੁੰਦਾ ਹੈ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਸੀਂ ਬਸ ਆਪਣੇ ਕੋਲ ਇੱਕ ਵੀਡੀਓ ਤੇ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਤੁਹਾਡੀ ਕੋਠੀ ਦੀਆਂ, ਮਕਾਨ ਦੀਆਂ, ਘਰ ਦੀਆਂ, ਜੋ ਵੀ ਤੁਹਾਡੇ ਕੋਲੇ ਹੈ ਵੇਚਣਾ ਚਾਹੁੰਦੇ ਹੋ ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਤੁਸੀਂ ਆਪਣੇ ਕੋਲੇ ਭੇਜ ਕੇ ਐਡ ਕਰਵਾ ਸਕਦੇ ਹੋ। ਆਪਾਂ ਨੂੰ ਕੋਈ ਪੁੱਛਣ ਦੀ ਲੋੜ ਵੀ ਹੈ ਨਹੀਂ ਵੀ ਅਸੀਂ ਐਡ ਕਰਵਾਉਣੀ ਆ, ਤੁਹਾਡੇ ਕੋਲੇ ਭੇਜੀਏ ਜਾਂ ਨਾ ਜੀ। ਬਸ ਤੁਸੀਂ ਆਪਣੇ ਕੋਲੇ ਸਿੱਧਾ ਭੇਜ ਦਿਆ ਕਰੋ ਬਸ, ਠੀਕ ਹੈ ਜੀ। ਬਾਕੀ ਤੁਸੀਂ ਬਹੁਤ ਸਪੋਰਟ ਕਰਦੇ ਹੋ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਤੁਸੀਂ ਐਡੇ ਵੱਡੇ ਮੁਕਾਮ ਤੇ ਚੈਨਲ ਨੂੰ ਪਹੁੰਚਾਤਾ ਜੀ, ਤੁਸੀਂ ਚੈਨਲ ਨੂੰ ਮੈਨੂੰ ਇੰਨਾ ਸਤਿਕਾਰ ਦਿੱਤਾ, ਪਿਆਰ ਦਿੱਤਾ, ਬਹੁਤ ਬਹੁਤ ਸ਼ੁਕਰੀਆ। ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਮੇਰੇ ਵੱਡੇ ਬਜ਼ੁਰਗ ਵੀ ਦੇਖ ਰਹੇ ਹੋ, ਮੇਰੇ ਭਰਾ ਵੀ ਦੇਖ ਰਹੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਤੇ ਹੁਣ ਆ ਗਿਆ ਜੀ ਵੇਲਾ ਕਮੈਂਟਾਂ ਦਾ। ਤੁਹਾਨੂੰ ਪਤਾ ਹੀ ਆਪਾਂ ਕਮੈਂਟ ਹਰ ਰੋਜ਼ ਪੜ੍ਹਦੇ ਹੁੰਦੇ ਹਾਂ ਤੇ ਕਮੈਂਟ ਆਪਾਂ ਪੜ੍ਹਦੇ ਹਾਂ। ਪਹਿਲਾ ਕਮੈਂਟ ਜਿਹੜਾ ਆਪਣੇ ਕੋਲੇ ਪਹੁੰਚਿਆਗਾ, ਇਹਨਾਂ ਦਾ ਨਾਮ ਹੈ ਜੀ ਰਾਜ ਕੁਮਾਰੀ, ਮੇਰੀ ਭੈਣ ਨੇ। ਇਹਨਾਂ ਨੇ ਕਿਹਾ ਬਰਨਾਲੇ ਵਿੱਚ ਕੋਈ ਹੋਵੇ ਤਾਂ ਦੱਸਿਓ। ਬਰਨਾਲੇ ਏਰੀਆ ਚੋਂ ਮੰਗ ਆਈ ਹੈ ਜੀ ਤੇ ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ। ਅਗਲਾ ਕਮੈਂਟ ਹੈ ਜੀ ਰੰਧਾਵਾ ਬ੍ਰਦਰਸ, ਇਹਨਾਂ ਨੇ ਕਿਹਾ ਕੋਠੀ ਬਹੁਤ ਹੀ ਸੋਹਣੀ ਹੈ, ਕਮਲ ਵਿਹਾਰ ਵਿੱਚ ਪੰਜ ਲੱਖ ਨੂੰ ਮਰਲਾ ਹੈ। ਹਾਂਜੀ, ਉਹਨਾਂ ਨੇ ਵੀ ਦੱਸਿਆ ਸੀਗਾ ਵੀ ਕਮਲ ਵਿਹਾਰ ਵਿੱਚ ਕਾਫੀ ਰੇਟ ਉੱਚਾ ਗਾ। ਬਾਕੀ ਇਹਨਾਂ ਨੇ ਕੋਠੀ ਜਲਦੀ ਸੇਲ ਕਰਨੀ ਹੈ। ਜਿਹੜੀ ਕੋਠੀ ਤੇ ਤੁਸੀਂ ਕਮੈਂਟ ਪਾਇਆ, ਕੋਠੀ ਵਧੀਆ ਬਣੀ ਹੋਈ ਆ, ਰੇਟ ਵੀ ਠੀਕ ਲਾਇਆ ਇਹਨਾਂ ਨੇ। ਬਾਕੀ ਤੁਸੀਂ ਆਪ ਹੀ ਦੇਖ ਰਹੇ ਹੋ ਜੀ, ਤੁਹਾਨੂੰ ਮੇਰੇ ਨਾਲੋਂ ਵੱਧ ਪਤਾ ਜੀ। ਅਗਲਾ ਵੀਨਾ ਵਰਮਾ, ਇਹਨਾਂ ਨੇ ਕਿਹਾ ਸੁਨਾਮ ਘਰ ਚਾਹੀਦਾ ਅੱਠ ਤੋਂ ਲੈ ਕੇ ਨੌ ਤੱਕ ਜੀ। ਕੋਈ ਗੱਲ ਨਹੀਂ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਅੰਜੂ ਸ਼ਰਮਾ ਮੇਰੀ ਭੈਣ ਨੇ, ਹਰ ਰੋਜ਼ ਕਮੈਂਟ ਕਰਦੇ ਹੁੰਦੇ ਆ ਤੇ ਇਹਨਾਂ ਨੇ ਮੋਗੇ ਏਰੀਆ 'ਚ ਮੰਗ ਪਾਈ ਆ। ਮੇਰੀ ਭੈਣ ਜੀ, ਤੁਹਾਡਾ ਕਮੈਂਟ ਮੈਂ ਹਰ ਰੋਜ਼ ਪੜ੍ਹਦਾ ਹੁੰਦਾ ਤੇ ਮੋਗੇ ਏਰੀਆ 'ਚ ਮੇਰੇ ਕੋਲੇ ਕੋਈ ਵੀਡੀਓ ਪਹੁੰਚ ਨਹੀਂ ਰਹੀ ਜੀ। ਜਦੋਂ ਵੀ ਪਹੁੰਚਦੀ ਆ, ਜਾਂ ਤਾਂ ਤੁਹਾਨੂੰ ਮੈਂ ਸਿੱਧਾ ਦੱਸ ਦੂੰਗਾ ਜਾਂ ਚੈਨਲ ਤੇ ਵੀਡੀਓ ਪਾ ਦੂੰਗਾ, ਤੁਸੀਂ ਦੇਖ ਲਿਓ ਜੀ। ਬਾਕੀ ਤੁਸੀਂ ਹਰ ਰੋਜ਼ ਕਮੈਂਟ ਕਰਦੇ ਹੋ, ਬਹੁਤ ਚੰਗਾ ਲੱਗਦਾ, ਤੁਸੀਂ ਹਰ ਰੋਜ਼ ਵੀਡੀਓ ਦੇਖਦੇ ਹੋ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਬਾਕੀ ਜਦੋਂ ਵੀ ਆਪਣੇ ਕੋਲੇ ਮੋਗੇ ਏਰੀਆ 'ਚੋਂ ਕੋਈ ਵੀ ਕੋਠੀ, ਮਕਾਨ, ਘਰ ਵਧੀਆ ਰੇਟ 'ਚ ਪਹੁੰਚਦਾ, ਤੁਹਾਨੂੰ ਜਲਦੀ ਮੈਂ ਦੱਸ ਦਿਆਂ ਜੀ। ਬਹੁਤ ਸੋਹਣੇ ਸੋਹਣੇ ਤੁਸੀਂ ਕਮੈਂਟ ਕਰਦੇ ਹੋ ਸਾਰੇ ਜਣੇ ਤੇ ਬਹੁਤ ਵਧੀਆ ਲੱਗਦਾ, ਬਹੁਤ ਚੰਗਾ ਲੱਗਦਾ ਜੀ। ਬਸ ਇਸੇ ਤਰ੍ਹਾਂ ਕਮੈਂਟ ਕਰਦੇ ਰਿਹਾ ਕਰੋ ਤੇ ਇਸੇ ਤਰ੍ਹਾਂ ਆਪਾਂ ਤੁਹਾਡੇ ਖਾਤਰ ਵੀਡੀਓ ਲੈ ਕੇ ਆਉਂਦੇ ਰਹਾਂਗੇ ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਬਸ ਇਸੇ ਤਰ੍ਹਾਂ ਆਪਦਾ ਮਿਹਰ ਭਰਿਆ ਹੱਥ ਬਣਾ ਕੇ ਰੱਖਿਓ ਤੇ ਆਪਾਂ ਆਉਂਦੇ ਰਹਾਂਗੇ ਜੀ। ਬਾਕੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਜੀ ਕਮੈਂਟ ਕਰਕੇ। ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ Subscribe ਕਰ ਦਿਓ ਜੀ। ਤੇ ਜਲਦੀ ਮਿਲਦੇ ਹਾਂ ਜੀ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਨਵੀਂ ਕੋਠੀ ਤੇ ਮਕਾਨ ਲੈ ਕੇ, ਤੇ ਜਲਦੀ ਮਿਲਦੇ ਹਾਂ ਜੀ ਤੇ ਖੁਸ਼ ਰਹੋ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।